ਸਵਾਗਤ ਹੈ ਜੀ। ਅੱਜ ਅਸੀਂ ਇੱਕ ਬੜੇ ਦਿਲਚਸਪ ਵਿਸ਼ੇ ਤੇ ਅ, ਗੱਲ ਕਰਾਂਗੇ, ਆਤਮ-ਮਾਣ ਤੇ ਸਫਲਤਾ ਦੇ ਰਾਹ। ਸਾਡੇ ਕੋਲ ਇੱਕ ਸਰੋਤ ਹੈ ਜਿਸ ਵਿੱਚ ਕੁਝ ਖਾਸ ਨੁਕਤੇ ਨੇ। ਇਹ ਨੁਕਤੇ ਦੱਸਦੇ ਨੇ ਕਿ ਕਿਵੇਂ ਆਪਣਾ ਸਵੈ-ਮਾਣ ਬਣਾਈ ਰੱਖਣਾ ਹੈ ਤੇ ਜ਼ਿੰਦਗੀ ਦੀਆਂ ਮਤਲਬ ਚੁਣੌਤੀਆਂ ਦਾ ਸਾਹਮਣਾ ਕਰਨਾ ਹੈ। ਸਾਡਾ ਮਕਸਦ ਹੈ ਇਹਨਾਂ ਵਿੱਚੋਂ ਕੁਝ ਅਹਿਮ ਗੱਲਾਂ ਨੂੰ ਸਮਝਣਾ। ਸ਼ੁਰੂਆਤ ਇੱਕ ਮੈਨੂੰ ਲੱਗਦਾ ਹੈ ਬੜੀ ਦਮਦਾਰ ਗੱਲ ਨਾਲ ਕਰਦੇ ਹਾਂ, ਸੱਚਾ ਰਹਿਣਾ ਮੁਸ਼ਕਿਲ ਹੈ ਪਰ ਫਾਇਦੇ ਵਾਲਾ ਹੈ। ਇਹ ਸਿੱਧਾ ਆਤਮ ਸਨਮਾਨ ਨਾਲ ਜੁੜਿਆ ਹੋਇਆ ਹੈ, ਪਰ ਇਸ ਦਾ ਅਸਲ ਮਤਲਬ ਕੀ ਹੈ ਰੋਜ਼ ਦੀ ਜ਼ਿੰਦਗੀ ਵਿੱਚ?
ਹਾਂਜੀ, ਦੇਖੋ, ਇਹ ਸਿਰਫ ਸੱਚ ਬੋਲਣ ਤੱਕ ਸੀਮਿਤ ਨਹੀਂ ਹੈ। ਇਹ ਗੱਲ ਹੈ ਆਪਣੇ ਆਪ ਪ੍ਰਤੀ ਸੱਚੇ ਰਹਿਣ ਦੀ, ਆਪਣੇ ਅਸੂਲਾਂ ਤੇ, ਆਪਣੀ ਅੰਦਰ ਦੀ ਆਵਾਜ਼ ਤੇ। ਸਰੋਤ ਇਸ ਨੂੰ ਹੋਰ ਖੋਲ੍ਹਦਾ ਹੈ ਜਦੋਂ ਉਹ ਕਹਿੰਦਾ ਹੈ, ਜੇ ਉਹ ਕਦਰ ਨਹੀਂ ਕਰਦੇ, ਬਾਹਰ ਨਿਕਲੋ।
ਓਹੋ।
ਹਾਂਜੀ, ਇਹ ਸੁਣਨ ਨੂੰ ਸ਼ਾਇਦ ਸਖਤ ਲੱਗੇ, ਪਰ ਇਹ ਉਸੇ ਸੱਚਾਈ ਦਾ ਹਿੱਸਾ ਹੈ। ਮਤਲਬ ਜੇ ਕਿਸੇ ਥਾਂ ਜਾਂ ਰਿਸ਼ਤੇ 'ਚ ਤੁਹਾਡੀ ਕਦਰ ਨਹੀਂ, ਤੁਹਾਡੇ ਹੋਣ ਦਾ ਕੋਈ ਮੁੱਲ ਨਹੀਂ, ਤਾਂ ਉੱਥੇ ਟਿਕੇ ਰਹਿਣਾ ਐਵੇਂ ਆਪਣੇ ਆਪ ਨੂੰ ਛੋਟਾ ਕਰਕੇ, ਉਹ ਆਪਣੇ ਨਾਲ ਸੱਚਾ ਰਹਿਣਾ ਨਹੀਂ ਹੈ। ਉਹ ਇੱਕ ਤਰ੍ਹਾਂ ਦਾ ਧੋਖਾ ਹੈ।
ਅੱਛਾ, ਮਤਲਬ ਕਿ ਦੂਜਿਆਂ ਲਈ ਉਹਨਾਂ ਦੀ ਹਾਂ 'ਚ ਹਾਂ ਮਿਲਾਉਣ ਲਈ ਜਾਂ ਉਹਨਾਂ ਨੂੰ ਖੁਸ਼ ਕਰਨ ਲਈ ਆਪਣੇ ਆਪ ਨੂੰ ਬਦਲ ਲੈਣਾ। ਜਿਵੇਂ ਸਰੋਤ 'ਚ ਲਿਖਿਆ, ਲੋਕਾਂ ਦੀ ਸੋਚ ਦੀ ਕਦਰ ਕਰਦੇ ਕਰਦੇ ਬੰਦਾ ਆਪਣੀ ਜ਼ਿੰਦਗੀ ਭੁੱਲ ਜਾਂਦਾ ਹੈ। ਤਾਂ ਇਹ ਤਾਂ ਫਿਰ ਆਪਣੇ ਆਪ ਨੂੰ ਖਤਮ ਕਰਨ ਵਾਲੀ ਗੱਲ ਹੋਈ। ਤਾਂ ਹੀ ਸ਼ਾਇਦ ਲਿਖਿਆ ਕਿ ਸਮਝੌਤਾ ਕਰੋ, ਕਦੇ ਵੀ ਸਵੈ ਵਿਨਾਸ਼ ਨਾ ਕਰੋ। ਇਹ ਲਕੀਰ ਬੜੀ ਬਰੀਕ ਹੈ, ਹੈ ਨਾ, ਸਮਝੌਤੇ ਤੇ ਸਵੈ ਵਿਨਾਸ਼ ਵਿਚਲੀ।
ਬਿਲਕੁਲ ਬਿਲਕੁਲ। ਤੇ ਇਸ ਸਵੈ-ਵਿਨਾਸ਼ ਤੋਂ ਬਚਣ ਦਾ ਇੱਕ ਤਰੀਕਾ ਹੈ ਆਪਣੀਆਂ ਹੱਦਾਂ ਤੈਅ ਕਰਨੀਆਂ। ਜਿਵੇਂ ਸਰੋਤ ਕਹਿੰਦਾ ਹੈ, ਤੁਸੀਂ ਆਪਣੀਆਂ ਹੱਦਾਂ ਪਰਿਭਾਸ਼ਿਤ ਕਰਦੇ ਹੋ, ਹੋਰ ਕੋਈ ਨਹੀਂ। ਇਹ ਸਿਰਫ ਦੂਜਿਆਂ ਨੂੰ ਦੱਸਣਾ ਨਹੀਂ ਕਿ ਉਹ ਕੀ ਨਾ ਕਰਨ। ਇਹ ਪਹਿਲਾਂ ਆਪਣੇ ਅੰਦਰ ਸਪਸ਼ਟ ਹੋਣਾ ਹੈ ਕਿ ਮੇਰੇ ਲਈ ਕੀ ਸਹੀ ਹੈ, ਕੀ ਗਲਤ ਹੈ, ਮੈਂ ਕੀ ਬਰਦਾਸ਼ਤ ਕਰ ਸਕਦਾ ਤੇ ਕੀ ਬਿਲਕੁਲ ਨਹੀਂ। ਇਹ ਅੰਦਰੂਨੀ ਫੈਸਲਾ ਹੈ।
ਹੂੰ, ਤਾਂ ਇਹ ਸਿੱਧਾ ਆਪਣੀ ਅੰਦਰੂਨੀ ਤਾਕਤ ਨਾਲ ਜੁੜ ਗਿਆ। ਇਸੇ ਲੜੀ ਵਿੱਚ ਇੱਕ ਹੋਰ ਗੱਲ ਬੜੀ ਦਿਲਚਸਪ ਲੱਗੀ, ਖਾਮੋਸ਼ੀ ਤਾਕਤ ਹੈ, ਇਸ ਨੂੰ ਬੋਲਿਆਂ ਤੇ ਬਰਬਾਦ ਨਾ ਕਰੋ। ਇਹਦਾ ਕੀ ਮਤਲਬ ਹੈ? ਮਤਲਬ ਪ੍ਰੈਕਟੀਕਲੀ ਕਿਵੇਂ ਕਰੀਏ ਇਹ?
ਦੇਖੋ ਜੀ, ਇਹਦਾ ਸਿੱਧਾ ਮਤਲਬ ਹੈ ਕਿ ਹਰ ਗੱਲ ਦਾ ਜਵਾਬ ਦੇਣਾ, ਹਰ ਬਹਿਸ ਵਿੱਚ ਪੈਣਾ, ਇਹ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਚੁੱਪ ਰਹਿਣਾ ਜ਼ਿਆਦਾ ਤਾਕਤਵਰ ਹੁੰਦਾ ਹੈ।
ਹਾਂ।
ਖਾਸ ਕਰਕੇ ਉਦੋਂ ਜਦੋਂ ਤੁਹਾਨੂੰ ਪਤਾ ਹੋਵੇ ਕਿ ਅਗਲਾ ਬੰਦਾ ਸਮਝਣ ਨੂੰ ਤਿਆਰ ਹੀ ਨਹੀਂ ਜਾਂ ਐਵੇਂ ਉਕਸਾ ਰਿਹਾ ਹੈ। ਇਹ ਆਪਣੇ ਊਰਜਾ, ਆਪਣੀ ਸ਼ਾਂਤੀ ਬਚਾਉਣ ਦਾ ਤਰੀਕਾ ਹੈ।
ਅੱਛਾ।
ਤੇ ਇਸੇ ਤਰ੍ਹਾਂ ਉਹ ਗੱਲ ਕਿ ਜਿਹੜੇ ਹਾਸੇ ਤੇ ਤੇਰਾ ਦੁੱਖ ਚੁੱਭਦਾ, ਉਹ ਵੀ ਕਈ ਵਾਰੀ ਜਵਾਬ ਹੁੰਦੇ ਨੇ। ਇਹ ਕਮਜ਼ੋਰੀ ਨਹੀਂ, ਇਹ ਤਾਂ ਆਤਮ ਨਿਯੰਤਰਣ ਹੈ। ਤੁਸੀਂ ਦਿਖਾ ਰਹੇ ਹੋ ਕਿ ਬਾਹਰ ਜੋ ਮਰਜ਼ੀ ਹੋਵੇ, ਤੁਸੀਂ ਅੰਦਰੋਂ ਸ਼ਾਂਤ ਹੋ।
ਹਾਂ, ਇਹ ਸਮਝ ਆਉਂਦੀ ਹੈ। ਮਤਲਬ ਆਪਣੀਆਂ ਭਾਵਨਾਵਾਂ, ਆਪਣੇ ਰਿਐਕਸ਼ਨਾਂ ਤੇ ਕਾਬੂ ਰੱਖਣਾ ਤੇ ਫਿਰ ਉਹ ਭਰੋਸਾ ਕਿ ਤੂੰ ਸੌਂਪਿਆ ਗਿਆ ਨਹੀਂ, ਤੂੰ ਬਣਾਇਆ ਗਿਆ ਹੈ। ਇਹ ਤਾਂ ਸਿੱਧਾ ਸਿੱਧਾ ਉਸੇ ਅੰਦਰੂਨੀ ਤਾਕਤ ਦੀ ਗੱਲ ਕਰਦਾ ਹੈ ਕਿ ਜੋ ਵੀ ਹੈ ਉਹ ਆਪ ਕਮਾਇਆ ਹੈ, ਆਪ ਬਣਾਇਆ ਹੈ, ਕਿਸੇ ਦੀ ਮਿਹਰਬਾਨੀ ਨਹੀਂ।
ਬਿਲਕੁਲ। ਅਤੇ ਇਹ ਅਸਲ ਤਾਕਤ, ਇਹ ਜਿਹੜੀ ਅੰਦਰੂਨੀ ਤਾਕਤ ਹੈ, ਇਹ ਪਰਖੀ ਜਾਂਦੀ ਹੈ ਔਖੇ ਵੇਲਿਆਂ 'ਚ। ਜਿਵੇਂ ਸਰੋਤ 'ਚ ਕਿਹਾ, ਔਖੇ ਸਮੇਂ ਨਕਲੀ ਰਿਸ਼ਤਿਆਂ ਦਾ ਪਰਦਾਫਾਸ਼ ਕਰਦੇ ਹਨ। ਇਹ ਦੁੱਖ ਤਾਂ ਦਿੰਦਾ ਹੈ, ਪਰ ਇੱਕ ਸਪਸ਼ਟਤਾ ਵੀ ਆਉਂਦੀ ਹੈ ਕਿ ਕੌਣ ਸੱਚਾ ਹੈ, ਕੌਣ ਐਵੇਂ ਹੀ ਸੀ।
ਹਾਂ, ਸਹੀ ਗੱਲ ਹੈ।
ਇਸੇ ਲਈ ਸ਼ਾਇਦ ਇਹ ਕਿਹਾ ਕਿ ਅਸਫਲਤਾਵਾਂ ਸੰਕੇਤ ਨਹੀਂ, ਉਹ ਨਕਸ਼ੇ ਹਨ। ਮਤਲਬ ਹਾਰ ਗਏ ਤਾਂ ਇਹ ਅੰਤ ਨਹੀਂ, ਇਹ ਤਾਂ ਇੱਕ ਨਕਸ਼ਾ ਮਿਲ ਗਿਆ ਕਿ ਇਹ ਰਸਤਾ ਠੀਕ ਨਹੀਂ ਸੀ, ਹੁਣ ਹੋਰ ਪਾਸੇ ਚੱਲੋ।
ਤੇ ਉਹ ਜਿਹੜੀ ਗੱਲ ਹੈ, ਹਰ ਨੀਵੇਂ ਪੱਧਰ ਨੂੰ ਇੱਕ ਲਾਂਚ ਪੈਡ ਵਿੱਚ ਬਦਲੋ, ਇਹਦਾ ਮਤਲਬ ਫਿਰ ਇਹ ਹੋਇਆ ਕਿ ਜਦੋਂ ਤੁਸੀਂ ਡਿੱਗੇ ਤਾਂ ਉੱਥੋਂ ਹੋਰ ਉੱਚਾ ਉੱਡਣ ਦੀ ਤਿਆਰੀ ਕਰਨੀ, ਸਿਰਫ ਸਬਕ ਨਹੀਂ ਬਲਕਿ ਇੱਕ ਨਵਾਂ ਸ਼ੁਰੂਆਤੀ ਬਿੰਦੂ।
ਹਾਂ, ਬਿਲਕੁਲ ਇਹੀ। ਹਰ ਮੁਸ਼ਕਿਲ, ਹਰ ਨਾਕਾਮੀ ਨੂੰ ਇੱਕ ਮੌਕਾ ਸਮਝਣਾ ਕਿ ਸ਼ਾਇਦ ਜੋ ਕਰ ਰਿਹਾ ਸੀ ਉਹ ਠੀਕ ਨਹੀਂ ਸੀ, ਹੁਣ ਕੁਝ ਨਵਾਂ, ਕੁਝ ਵੱਖਰਾ ਕਰਨ ਦਾ ਟਾਈਮ ਹੈ। ਪਰ ਇੱਥੇ ਇੱਕ ਸੰਤੁਲਨ ਬਹੁਤ ਜ਼ਰੂਰੀ ਹੈ ਜਿਸ ਦਾ ਜ਼ਿਕਰ ਹੈ, ਦਿਲ 'ਚ ਲੋਹਾ ਰੱਖ ਪਰ ਦਿਲਚਸਪੀ ਸੋਨੇ ਵਰਗੀ।
ਅੱਛਾ, ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਕਿ ਆਪਣੇ ਅਸੂਲਾਂ ਤੇ ਪੱਕੇ ਰਹੋ, ਮਜ਼ਬੂਤ ਰਹੋ, ਲੋੜ ਪੈਣ ਤੇ ਸਖਤ ਵੀ ਬਣੋ, ਪਰ ਨਾਲ ਹੀ ਦੂਜਿਆਂ ਨਾਲ ਵਿਹਾਰ ਵਿੱਚ ਨਰਮੀ, ਇੱਕ ਚੰਗੀ ਨੀਅਤ, ਇੱਕ ਸੋਨੇ ਵਰਗੀ ਚਮਕ ਰੱਖੋ। ਸਿਰਫ ਕਠੋਰ ਜਾਂ ਰੁੱਖਾ ਨਹੀਂ ਬਣ ਜਾਣਾ।
ਵਾਹ, ਇਹ ਬਹੁਤ ਵਧੀਆ ਗੱਲ ਕਹੀ, ਮਜ਼ਬੂਤੀ ਤੇ ਨਰਮੀ ਦਾ ਸੰਤੁਲਨ। ਤੇ ਇਹ ਸਾਰਾ ਕੁਝ, ਕੀ ਕਹਿੰਦੇ ਨੇ, ਮੁੜ ਕੇ ਉਸੇ ਗੱਲ ਤੇ ਆ ਜਾਂਦਾ ਕਿ ਆਪਣੀ ਕੀਮਤ ਲਈ ਲੋਕਾਂ ਵੱਲ ਨਹੀਂ ਦੇਖਣਾ। ਜਿਵੇਂ ਕਿਹਾ, ਤੂੰ ਉਹ ਨਹੀਂ ਜੋ ਲੋਕਾਂ ਨੇ ਸੋਚਿਆ, ਤੂੰ ਉਹ ਏ ਜੋ ਰੱਬ ਨੇ ਬਣਾਇਆ ਹੈ। ਤੇ ਖਾਸ ਕਰਕੇ ਉਹ ਲਾਈਨ, ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ 'ਚ ਬੰਦਾ ਆਪਣਾ ਆਪ ਹੀ ਮਾਰ ਲੈਂਦਾ ਹੈ, ਆਪਣਾ ਤੂਫਾਨ ਬਣੋ। ਇਹ ਤਾਂ ਸਿੱਧਾ ਆਪਣੀ ਤਾਕਤ ਤੇ ਯਕੀਨ ਕਰਨ ਦਾ ਸੱਦਾ ਹੈ।
ਬਿਲਕੁਲ। ਦੇਖੋ ਜੀ, ਲੋਕ ਕੀ ਸੋਚਦੇ ਨੇ ਇਹ ਮਾਇਨੇ ਰੱਖਦਾ ਹੈ, ਪਰ ਜਦੋਂ ਇਹ ਤੁਹਾਡੀ ਸਵੈ ਕੀਮਤ ਦਾ ਆਧਾਰ ਬਣ ਜਾਵੇ ਤਾਂ ਉੱਥੇ ਖਤਰਾ ਹੈ। ਸਰੋਤ ਇਹੀ ਚੇਤਾਵਨੀ ਦਿੰਦਾ ਹੈ, ਅੰਤ ਵਿੱਚ ਤੁਹਾਡੀ ਪਹਿਚਾਨ ਤੇ ਤੁਹਾਡੀ ਕੀਮਤ ਅੰਦਰੋਂ ਆਣੀ ਚਾਹੀਦੀ ਹੈ।
ਤਾਂ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਹ ਸਰੋਤ ਅਸਲ ਵਿੱਚ ਇੱਕ ਮਜ਼ਬੂਤ, ਕੀ ਕਹਿੰਦੇ ਨੇ, ਅਟੁੱਟ ਸਵੈ ਮਾਣ ਬਣਾਉਣ ਦਾ ਇੱਕ ਫਰੇਮਵਰਕ ਦਿੰਦਾ ਹੈ। ਹਾਂਜੀ, ਜਿਵੇਂ ਕਿ ਸਪਸ਼ਟ ਹੱਦਾਂ ਬਣਾਉਣਾ, ਚੁਣੌਤੀਆਂ ਨੂੰ ਮੌਕੇ ਸਮਝਣਾ, ਆਪਣੇ ਰਿਐਕਸ਼ਨ ਕੰਟਰੋਲ ਕਰਨੇ ਤੇ ਸਭ ਤੋਂ ਵੱਧ ਆਪਣੀ ਕੀਮਤ ਲਈ ਬਾਹਰ ਨਹੀਂ ਦੇਖਣਾ। ਮੁੱਖ ਗੱਲਾਂ ਇਹੀ ਨਿਕਲੀਆਂ: ਸੱਚੇ ਰਹੋ, ਜਿੱਥੇ ਕਦਰ ਨਹੀਂ ਉੱਥੋਂ ਹਟ ਜਾਓ, ਮੁਸ਼ਕਲਾਂ ਨੂੰ ਅੱਗੇ ਵਧਣ ਲਈ ਵਰਤੋ ਤੇ ਆਪਣੀ ਚੁੱਪ ਤੇ ਮੁਸਕਰਾਹਟ ਨੂੰ ਵੀ ਤਾਕਤ ਬਣਾਓ।
ਬਿਲਕੁਲ ਸਹੀ ਕਿਹਾ। ਅਤੇ ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡਦੇ ਹਾਂ, ਜੇ ਕੋਈ ਇਨ੍ਹਾਂ ਸਿਧਾਂਤਾਂ ਨੂੰ, ਜਿਵੇਂ ਬਹੁਤ ਸਖਤ ਹੱਦਾਂ ਰੱਖਣਾ, ਆਪਣੇ ਸੱਚ ਤੇ ਬਿਲਕੁਲ ਸਮਝੌਤਾ ਨਾ ਕਰਨਾ, ਇਹਨਾਂ ਨੂੰ ਬਹੁਤ ਮਤਲਬ ਸਖਤੀ ਨਾਲ ਤੇ ਲਗਾਤਾਰ ਲਾਗੂ ਕਰੇ, ਤਾਂ ਇਹਦਾ ਰੋਜ਼ ਦੇ ਵਿਹਾਰ ਤੇ, ਰਿਸ਼ਤਿਆਂ ਤੇ ਤੇ ਲੰਬੇ ਸਮੇਂ ਦੇ ਟੀਚਿਆਂ ਤੇ ਕੀ ਅਸਰ ਪੈ ਸਕਦਾ ਹੈ? ਕੀ ਇਹਦਾ ਕੋਈ ਅ, ਕੀ ਕਹਿੰਦੇ ਨੇ, ਨੈਗੇਟਿਵ ਪਹਿਲੂ ਵੀ ਹੋ ਸਕਦਾ ਹੈ ਜੇ ਬਹੁਤ ਜ਼ਿਆਦਾ ਸਖਤੀ ਵਰਤੀ ਜਾਵੇ? ਸੋਚਣ ਵਾਲੀ ਗੱਲ ਹੈ।